ਮੈਨੂੰ ਐਂ ਵੀ ਮੇਰੇ ਨਾਲ ਸਿਕਿਉਰਿਟੀ ਜਾਵੇ ਜੀ, ਰਾਹ 'ਚ ਕੋਈ ਘਟਨਾ ਨਾ ਵਾਪਰ ਜੇ।
ਅੱਛਾ ਅੱਛਾ।
ਜਦੋਂ ਸਾਡੇ ਜਿਵੇਂ ਯਾਰ ਮਿੱਤਰ ਆਉਂਦੇ, ਇਹਨਾਂ ਨੇ ਵੀ ਇਹਨਾਂ 'ਤੇ ਵੀ ਕੋਈ ਗੋਲੀ ਨਾ ਚਲਾ ਦੇਵੇ ਜੀ।
ਤੁਹਾਨੂੰ ਲੱਗਦਾ ਵੀ ਪੁਲਿਸ ਪੁਲਿਸ ਵੀ ਤੁਹਾਡੇ ਨਾਲ ਰਾਹ 'ਚ ਕੁਛ ਕਰ ਸਕਦੀ ਹੈ?
ਪੁਲਿਸ ਤਾਂ ਜੀ ਸਾਨੂੰ ਪੁਲਿਸ ਦਾ ਨਹੀਂ ਹੈਗਾ ਜੀ, ਸਾਨੂੰ ਐਂ ਵੀ ਪੁਲਿਸ ਤਾਂ ਸਾਡਾ ਸਾਥ ਦੇਵੇ ਜੀ, ਸਾਨੂੰ ਰ- ਉੱਥੋਂ ਤੱਕ ਛੱਡ ਕੇ ਆਵੇ, ਹੈ ਨਾ ਜੀ। ਇਹ ਤਾਂ ਮੈਨੂੰ ਜੀ ਤਿੰਨਾਂ ਦਿਨਾਂ 'ਚ ਹੀ ਕਹਿਣ ਲੱਗ ਗਏ ਸੀਗੇ ਜੀ ਵੀ ਤੂੰ ਸਹੀ ਆ, ਸਹੀ ਆ। ਹੁਣ ਕਿਹਦੇ ਫੈਰ ਵੱਜੇ ਹੋਣ ਜੀ, ਦੋ ਤਿੰਨਾਂ ਦਿਨਾਂ 'ਚ ਕੌਣ ਸਹੀ ਹੁੰਦਾ ਹੁੰਦਾ, ਤੁਹਾਨੂੰ ਵੀ ਪਤਾ ਹੀ ਹੈ ਜੀ। ਆਹ ਮੇਰੇ ਦੇਖੋ ਛੱਤੀ ਉਨਤਾਲੀ ਟਾਂਕੇ ਸਿਰ 'ਚ ਹੈ ਜੀ।
ਓਕੇ ਆ। ਤੁਸੀਂ ਤੁਹਾਨੂੰ ਪਰਚੇ 'ਚ ਨਾਮਜ਼ਦ ਕੀਤਾ, ਤੁਹਾਡੇ ਤੇ ਪਰਚਾ ਹੋਇਆ?
ਇਹ ਕਹਿੰਦੇ ਜੀ ਪੱਚੀ ਪੱਚੀ ਚੁਰੰਜਾ ਉਣਾਹਠ ਦਾ ਪਰਚਾ ਹੋਇਆ ਜੀ।
ਕਿੱਥੇ ਕਿੱਥੇ ਸੱਟ ਆ? ਬਾਂਹ ਤੇ ਵੀ ਸੱਟ ਆ?
ਬਾਂਹ 'ਤੇ ਮੇਰੇ ਜੀ ਇੱਥੇ ਖੰਡਾ ਵੱਜ ਗਿਆ, ਕਰੈਕ ਹੋ ਗਈ ਜੀ ਉਂਗਲੀ ਜੀ।
ਅੱਛਾ,
ਹਾਂਜੀ, ਅਤੇ ਆਹ ਸਿਰ 'ਚ ਜੀ, ਅਤੇ ਆਹ ਹੈਗਾ ਅਤੇ ਨਾ ਮੈਨੂੰ ਸਾਹ ਆਉਂਦਾ ਜੀ, ਅਤੇ ਜਦੋਂ ਮੈਨੂੰ ਹਿਚਕੀ ਆਉਂਦੀ ਹੈ ਜੀ ਅਤੇ ਐਂ ਲੱਗਦਾ ਅੰਦਰੋਂ ਸਰੀਰ ਪਾਟਦਾ ਜੀ।
ਠੀਕ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸੰਧੂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ moga ਮੈਡੀਸਿਟੀ ਹਸਪਤਾਲ ਦੇ ਵਿੱਚ ਆ, ਜਿੱਥੇ ਕਿ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇਸ ਟਾਈਮ ਮੇਰੇ ਨਾਲ ਧਰਮਪਾਲ ਆ, ਜਿਹਨੂੰ ਗਾਂਧੀ ਰਾਊਕੇ ਕਹਿੰਦੇ ਨੇਗੇ, ਜਿਹੜਾ ਪਿਛਲੇ ਦਿਨ ਇੱਕ ਗੋਲੀ ਕਾਂਡ ਹੋਇਆ ਨਿਹਾਲ ਸਿੰਘ ਵਾਲਾ ਦੇ ਵਿੱਚ, ਉਸ ਦੇ ਵਿੱਚ ਇਨਵੋਲਵਮੈਂਟ ਦੱਸੀ ਜਾ ਰਹੀ ਆ ਤੇ ਕੁਝ ਕਹਿਣਾ ਚਾਹੁੰਦੇ ਆ ਮੀਡੀਆ ਨੂੰ, ਗੱਲਬਾਤ ਕਰਦੇ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਐਂ ਕਹਿਣਾ ਚਾਹੁੰਦਾ ਜੀ, ਮੇਰੀ ਹਾਲਤ ਨਹੀਂ ਸਹੀ ਜੀ, ਨਾ ਮੇਰੇ ਤੋਂ ਚੱਲਿਆ ਜਾਂਦਾ ਨਾ ਪਿਆ ਜਾਂਦਾ ਜੀ।
ਜੀ। ਅੱਛਾ
ਮੈਂ ਬਹੁਤ ਮੈਨੂੰ ਐਂ ਵੀ ਮੇਰੇ ਨਾਲ ਸਿਕਿਉਰਿਟੀ ਜਾਵੇ ਜੀ, ਰਾਹ 'ਚ ਕੋਈ ਘਟਨਾ ਨਾ ਵਾਪਰ ਜੇ।
ਅੱਛਾ ਅੱਛਾ
ਜਦੋਂ ਸਾਡੇ ਜਿਵੇਂ ਯਾਰ ਮਿੱਤਰ ਆਉਂਦੇ, ਇਹਨਾਂ ਨੇ ਵੀ ਇਹਨਾਂ 'ਤੇ ਵੀ ਕੋਈ ਗੋਲੀ ਨਾ ਚਲਾ ਦੇਵੇ ਜੀ।
ਅੱਛਾ
ਅਤੇ ਹੁਣ ਇਹਨਾਂ ਨੇ ਸਾਨੂੰ ਰੈਫਰੈਂਸ ਕਰਤਾ ਜੀ ਵੀ ਡੀ ਐਮ ਸੀ ਜਾ ਵੜੋ, ਕਿਉਂ ਮੇਰੇ ਕਲੂਡ ਬਣ ਗਿਆ ਜੀ ਇੱਥੇ ਜੀ।
ਅੱਛਾ। ਕਿੰਨੀਆਂ ਗੋਲੀਆਂ ਵੱਜੀਆਂ?
ਮੇਰੇ ਦੋ ਤਿੰਨ ਵੱਜੀਆਂ ਜੀ, ਇੱਕ ਇੱਥੇ ਹੈ ਜੀ, ਇੱਕ ਇੱਥੇ ਜੀ, ਇੱਕ।
ਅੱਛਾ।
ਹਾਂਜੀ।
ਅਹ ਤੁਹਾਨੂੰ ਲੱਗਦਾ ਵੀ ਪੁਲਿਸ ਪੁਲਿਸ ਵੀ ਤੁਹਾਡੇ ਨਾਲ ਰਾਹ 'ਚ ਕੁਛ ਕਰ ਸਕਦੀ ਹੈ?
ਪੁਲਿਸ ਤਾਂ ਜੀ ਸਾਨੂੰ ਪੁਲਿਸ ਦਾ ਨਹੀਂ ਹੈਗਾ ਜੀ, ਸਾਨੂੰ ਐਂ ਵੀ ਪੁਲਿਸ ਤਾਂ ਸਾਡਾ ਸਾਥ ਦੇਵੇ ਜੀ, ਸਾਨੂੰ ਰ- ਉੱਥੋਂ ਤੱਕ ਛੱਡ ਕੇ ਆਵੇ, ਹੈ ਨਾ ਜੀ, ਵੀ ਡੀ ਐਮ ਸੀ ਦਾਖਲ ਕਰਾਇਆ ਵੀ ਜੀ, ਕਿਉਂ ਮੇਰੇ ਸਹੀ ਤਰ੍ਹਾਂ ਮੇਰੇ ਹੁਣ ਜੀ ਇਲਾਜ ਨਹੀਂ ਸਹੀ ਹੋਇਆ ਜੀ ਇੱਥੇ ਜੀ।
ਅੱਛਾ ਅੱਛਾ, ਠੀਕ ਹੈ, ਓਕੇ
ਹਾਂਜੀ, ਕਿਉਂ ਇਹ ਤਾਂ ਮੈਨੂੰ ਜੀ ਤਿੰਨਾਂ ਦਿਨਾਂ 'ਚ ਹੀ ਕਹਿਣ ਲੱਗ ਗਏ ਸੀਗੇ ਜੀ ਵੀ ਤੂੰ ਸਹੀ ਆ, ਸਹੀ ਆ। ਹੁਣ ਕਿਹਦੇ ਫੈਰ ਵੱਜੇ ਹੋਣ ਜੀ, ਦੋ ਤਿੰਨਾਂ ਦਿਨਾਂ 'ਚ ਕੌਣ ਸਹੀ ਹੁੰਦਾ ਹੁੰਦਾ, ਤੁਹਾਨੂੰ ਵੀ ਪਤਾ ਹੀ ਹੈ ਜੀ।
ਓਕੇ। ਆ
ਆਹ ਮੇਰੇ ਦੇਖੋ ਛੱਤੀ ਉਨਤਾਲੀ ਟਾਂਕੇ ਸਿਰ 'ਚ ਹੈ ਜੀ।
ਕਿੱਥੇ? ਇੱਕ ਤਾਂ ਇੱਥੇ ਫਾਇਰ ਵੱਜਿਆ, ਹੋਰ?
ਇੱਕ ਇੱਥੇ ਵੱਜਿਆ ਜੀ ਅਤੇ ਆਹ ਪਿੱਛੇ ਆ ਜੀ।
ਅੱਛਾ, ਠੀਕ ਹੈ, ਠੀਕ ਹੈ। ਕਿੰਨੇ ਦਿਨ ਹੋ ਗਏ ਤੁਹਾਨੂੰ ਦਾਖਲਾ ਇੱਥੇ ਹੋਈ ਨੂੰ?
ਹਾਂਜੀ, ਮੈਨੂੰ ਅੱਜ ਪੰਜਵਾਂ ਦਿਨ ਹੈ। ਇਹ ਤਾਂ ਕਹਿੰਦੇ ਤੁਸੀਂ ਸਹੀ ਆ ਜੀ, ਕਹਿੰਦੇ ਜੀ। ਮੈਂ ਇਹਨਾਂ ਨੂੰ ਬਹੁਤ ਕਿਹਾ ਜੀ ਮੈਂ ਸਹੀ ਨਹੀਂ ਗਾ ਜੀ, ਮੈਂ ਸਹੀ ਨਹੀਂ, ਮੇਰੇ ਦਰਦ ਹੁੰਦਾ। ਇਹ ਕਹਿ ਦਿੰਦੇ ਤੂੰ ਸਹੀ ਆ, ਤੂੰ ਇੱਥੋਂ ਚਲਿਆ ਜਾ ਜੀ ਕਹਿੰਦੇ।
ਅੱਛਾ, ਠੀਕ ਹੈ, ਓਕੇ
ਹੁਣ ਮੈਂ ਇਹਨਾਂ ਨੂੰ ਕਹੀ ਮੈਨੂੰ ਜਾਂ ਤਾਂ ਦਵਾਈ ਸਹੀ ਉਹ ਟਰੀਟਮੈਂਟ ਕਰ ਦਿਓ ਨਾ ਜੀ, ਜਾਂ ਮੈਨੂੰ ਜੀ ਡੀ ਐਮ ਸੀ ਉਹ ਰੈਫਰ ਕਰ ਦਿਓ ਜੀ।
ਜੀ।
ਹੁਣ ਇਹਨਾਂ ਨੇ ਲਿਖ ਕੇ ਦੇ ਤਾ, ਉਹ ਦਿਖਾ ਦਿਓ ਜੀ ਇਹਨਾਂ ਨੂੰ ਵੀ ਇਹ ਕਹਿੰਦੇ ਤੁਸੀਂ ਡੀ ਐਮ ਸੀ ਜਾ ਸਕਦੇ ਆ ਜੀ। ਮੈਨੂੰ ਐਂ ਹੁਣ ਐਂ ਆ ਜੀ, ਰਾਹ ਰਾਹ 'ਚ ਨਾ ਕੋਈ ਘਟਨਾ ਵਾਪਰ ਜੇ, ਕਿਉਂ ਮੇਰੇ ਨਾਲ ਆਹੀ ਚਾਰ ਮੁੰਡੇ ਆ ਜੀ, ਇਹਨਾਂ ਦਾ ਕੋਈ ਨੁਕਸਾਨ ਹੋ ਗਿਆ ਜੀ, ਮੁੜ ਕੇ ਅਸੀਂ ਕੀ ਕਰਾਂਗੇ ਜੀ।
ਕਿਹੜੇ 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 ਡਾਕਟਰ ਤੁਹਾਡਾ ਇਲਾਜ ਕਰ ਰਹੇ, ਕੀ ਨਾਮ ਉਹਨਾਂ ਦਾ?
ਮੈਨੂੰ ਇੰਨਾ ਨਹੀਂ ਪਤਾ ਜੀ, ਇਹਨਾਂ ਮੁੰਡਾ ਲਵਪ੍ਰੀਤ ਆ, ਉਹਨੂੰ ਪਤਾ ਜੀ।
ਕਿਹੜਾ ਮੁੰਡਾ ਲਵਪ੍ਰੀਤ ਆ ਤੁਹਾਡੇ ਚੋਂ? ਲਵਪ੍ਰੀਤ ਕੌਣ ਆ ਬਾਈ?
ਅੱਛਾ, ਠੀਕ ਹੈ।
ਹਾਂਜੀ।
ਤੁਸੀਂ ਪੁਲਿਸ ਤੋਂ ਸਿਕਿਉਰਿਟੀ ਮੰਗ ਰਹੇ ਹੋ ਆਪਦੀ?
ਮੈਂ ਪੁਲਿਸ ਨੂੰ ਐਂ ਸਿਕਿਉਰ ਕਹਿ ਰਿਹਾ ਵੀ ਮੈਨੂੰ ਸੁਰੱਖਿਆ ਪੂਰਵਕ ਉੱਥੇ ਲਿਜਾਇਆ ਜਾਵੇ ਜੀ ਡੀ ਐਮ ਸੀ, ਤਾਂ ਕਿ ਮੇਰਾ ਉੱਥੇ ਬਿਹਤਰ ਇਲਾਜ ਹੋਵੇ। ਹੁਣ ਇਹਨਾਂ ਨੂੰ ਵੀ ਜਾਂ ਤਾਂ ਬੰਦਾ ਆਉਂਦਾ ਸੀ, ਸਾਰੇ ਮੁੰਡਿਆਂ ਨੇ ਪੈਸੇ ਇਕੱਠੇ ਕਰਕੇ ਲਾਏ ਆ ਜੀ। ਇਨ- ਇਹਨਾਂ ਨੇ ਤਾਂ ਮੈਨੂੰ ਵੀ ਤੀਜੇ ਦਿਨ ਹੀ ਕਹਿਣ ਲੱਗ ਗਏ, ਤੂੰ ਸਹੀ ਹੋ ਗਿਆ, ਸਹੀ ਹੋ ਗਿਆ। ਅੱਜ ਬਾਅਦ ਚ ਕਹਿਣ ਲੱਗ ਗਏ ਜੀ ਤੇਰੇ ਫਲੂਡ ਬਣ ਗਏ ਜੀ, ਤੇਰੇ ਉਹ ਬਣ ਗਏ ਜੀ ਨਕਸ਼।
ਓਕੇ,
ਹਾਂਜੀ, ਆਹ ਸਵੇਰ ਦੀ ਹੁਣ ਬੋਤਲ ਲਵਾਈ ਹੈ ਲਵਾਈ ਹੈ ਇਹਨਾਂ ਨੇ ਜੀ।
ਤੁਸੀਂ ਤੁਹਾਨੂੰ ਪਰਚੇ 'ਚ ਨਾਮਜ਼ਦ ਕੀਤਾ, ਤੁਹਾਡੇ ਤੇ ਪਰਚਾ ਹੋਇਆ?
ਇਹ ਕਹਿੰਦੇ ਜੀ ਪੱਚੀ ਪੱਚੀ ਚੁਰੰਜਾ ਉਣਾਹਠ ਦਾ ਪਰਚਾ ਹੋਇਆ ਜੀ ਕਹਿੰਦੇ ਜੀ।
ਅੱਛਾ, ਠੀਕ ਹੈ, ਓਕੇ।
ਹਾਂਜੀ। ਆਪਾਂ ਨੂੰ ਉਵੇਂ ਵੀ ਨਹੀਂ ਹੈਗਾ ਜੀ।
ਕਿੰਨੇ ਜਾਣੇ ਤੁਸੀਂ ਦਾਖਲ ਇੱਥੇ ਮੈਡੀਸਿਟੀ ਦੇ ਵਿੱਚ?
ਇੱਕ ਨਾਲ ਦਾ ਮੁੰਡਾ ਸੀ, ਉਹਨੂੰ ਜੀ ਕੱਲ੍ਹ ਇਹ ਲੈ ਗਏ ਜੀ, ਉਹ ਵੀ ਉਹਦੇ ਵੀ ਫੈਰ ਗੋਲੀਆਂ ਲੱਗੀਆਂ ਸੀ, ਉਹਨੂੰ ਹਸਪਤਾਲ ਉੱਥੇ ਲੈ ਗਏ ਜੀ।
ਡੀਐਮਸੀ ਦੇ ਵਿੱਚ?
ਨਹੀਂ, ਡੀ ਐਮ ਸੀ ਨਹੀਂ ਲੈ ਗਏ ਜੀ, ਥਾਣੇ ਲੈ ਗਏ ਜੀ।
ਅੱਛਾ, ਠੀਕ ਹੈ, ਓਕੇ।
ਹਾਂਜੀ। ਹਾਂਜੀ।
ਤੁਸੀਂ ਹੁਣ ਚਾਹੁੰਦੇ ਵੀ ਮੇਰਾ ਇਲਾਜ ਪ੍ਰੋਪਰ ਹੋਵੇ, ਮੈਨੂੰ ਵੀ ਜੇ ਜੇਲ੍ਹ ਲੈ ਕੇ ਆਉਣਾ ਪਰ ਮੇਰਾ ਇਲਾਜ ਹੋਵੇ ਪਹਿਲਾਂ।
ਮੈਨੂੰ ਜੇਲ੍ਹ ਲੈ ਜਾਣ, ਆਪਾਂ ਨੂੰ ਕੋਈ ਨਹੀਂ, ਮੇਰਾ ਇਲਾਜ ਤਾਂ ਹੋਵੇ, ਮੈਂ ਪੈ ਹੀ ਨਹੀਂ ਸਕਦਾ ਜੀ।
ਕਿੱਥੇ ਕਿੱਥੇ ਸੱਟ ਆ? ਬਾਂਹ ਤੇ ਵੀ ਸੱਟ ਆ?
ਬਾਂਹ 'ਤੇ ਮੇਰੇ ਜੀ ਇੱਥੇ ਖੰਡਾ ਵੱਜ ਗਿਆ, ਕਰੈਕ ਹੋ ਗਈ ਜੀ ਉਂਗਲੀ ਜੀ।
ਅੱਛਾ, ਓਕੇ,
ਹਾਂਜੀ, ਅਤੇ ਆਹ ਸਿਰ 'ਤੇ ਜੀ, ਅਤੇ ਆਹ ਹੈਗਾ ਅਤੇ ਨਾ ਮੈਨੂੰ ਸਾਹ ਆਉਂਦਾ ਜੀ, ਅਤੇ ਜਦੋਂ ਮੈਨੂੰ ਹਿਚਕੀ ਆਉਂਦੀ ਹੈ ਜੀ ਅਤੇ ਐਂ ਲੱਗਦਾ ਅੰਦਰੋਂ ਸਰੀਰ ਪਾਟਦਾ ਜੀ।
ਠੀਕ, ਓਕੇ।
ਹਾਂਜੀ।
ਜਿਹੜਾ ਠੀਕ ਹੈ, ਇਹ ਜਿਹੜਾ ਇਹ ਧਰਮਪਾਲ ਸਿੰਘ ਆ, ਜਿਹੜਾ ਕਿ ਉਸ ਗੋਲੀ ਕਾਂਡ ਦੇ ਵਿੱਚ ਉਹ ਕਹਿੰਦੇ ਮੈਨੂੰ ਨਾਮਜ਼ਦ ਕੀਤਾ ਗਿਆ, ਦੋਸ਼ੀ ਪਾਇਆ ਗਿਆ ਕਿ ਪਰਚਾ ਜਿਹੜਾ ਦਰਜ ਆ ਇਸ ਨੌਜਵਾਨ ਤੇ ਹੋਇਆ। ਉਸਨੇ ਕਿਹਾ ਕਿ ਜਿਹੜਾ ਪੁਲਿਸ ਆ ਮੇਰੀ ਸੁਰੱਖਿਆ ਨੂੰ ਯਕੀਨੀ ਬਣਾਵੇ, ਰਸਤੇ ਦੇ ਵਿੱਚ ਮੇਰੇ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ ਜਾਂ ਮੇਰੇ ਨਾਲ ਕੋਈ ਵੀ ਕੋਈ ਹੈਪਨਿੰਗ ਨਾ ਹੋਵੇ, ਉਹ ਜ਼ਿੰਮੇਵਾਰੀ ਉਹ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਦੀ ਹੋਵੇ ਕਿ ਜਿਹੜੀ ਉਹ ਮੈਨੂੰ ਸੁਰੱਖਿਅਤ ਤਰੀਕੇ ਨਾਲ ਇੱਥੋਂ ਲੈ ਕੇ ਜਾਵੇ। ਵੱਡਾ ਬਿਆਨ ਆ ਜਿਹੜਾ ਇਸ ਟਾਈਮ ਗਾਂਧੀ ਰਾਊਕੇ ਨੇ ਦਿੱਤਾ ਗਾ ਸਾਡੇ ਚੈਨਲ ਦੇ ਰਾਹੀਂ। ਜਿਹੜੀਆਂ ਕਿ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ, moga ਮੈਡੀਸਿਟੀ ਦੀਆਂ ਤਸਵੀਰਾਂ ਨੇ ਇਹ, ਜਿਹੜੀਆਂ ਕਿ ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਤੁਸੀਂ ਦੇਖ ਰਹੇ ਹੋਗੇ heaven india ਦੇ ਜ਼ਰੀਏ, ਕਿ ਜਿਹੜਾ ਕਿ ਇਹ ਜਿਹੜੀ ਸਾਰੀ ਇਹ ਘਟਨਾਕ੍ਰਮ ਹੋਇਆ ਉਸ ਦਿਨ ਨਿਹਾਲ ਸਿੰਘ ਵਾਲਾ ਦੇ ਉਸ ਦਾ ਜਿਹੜਾ ਨੌਜਵਾਨ ਉਸ ਦੇ ਗੋਲੀਆਂ ਵੱਜੀਆਂ, ਪਰਚਾ ਦਰਜ ਹੋਇਆਗਾ। ਉਸਨੇ ਇਹੀ ਚਿੰਤਾ ਪ੍ਰਗਟਾਈ ਆ ਵੀ ਰਸਤੇ ਦੇ ਵਿੱਚ ਮੇਰੇ ਨਾਲ ਕੋਈ ਵੱਡੀ ਹੈਪਨਿੰਗ ਹੋ ਸਕਦੀ ਆ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਪ੍ਰਸ਼ਾਸਨ ਕਿੰਨੀ ਕੁ ਸੁਰੱਖਿਆ ਇਹਨਾਂ ਨੂੰ ਦਿੰਦੇ ਆ, ਕੀ ਸੁਰੱਖਿਆ ਮੁਹੱਈਆ ਕਰਵਾਉਂਦੇ ਆ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ Jagtar Singh Sran, Heaven India T V, Moga Medicity.